ਉਹ ਵੀ ਬਾਬੇ ਅਸੀਂ ਚੱਲੇ ਚਰਨਜੀਤ ਕੋਲੋਂ, ਚਰਨਜੀਤ ਦੇ ਘਰਾਂ ਕੋਲ ਪਹੁੰਚ ਚੱਲੇ ਤੇ ਕੱਲ ਨੂੰ ਸ਼ੂਟ ਹੈ। ਬਾਕੀ ਉਹ ਮੁੰਡਾ ਸਾਡਾ ਲੱਗਿਆ ਵਾ ਧੋਣ ਟਰੈਕਟਰ, ਤੁਹਾਨੂੰ ਦਿਖਾਉਂਦੇ ਆ ਵੀ ਕਿਆ ਗੱਲਬਾਤ ਹੈ। ਤੇ ਮੁੰਡਾ ਸਾਡਾ ਗਿਆ ਵੀ ਹੋ ਗਿਆ ਇੱਥੇ, ਪਾਣੀ ਪੂਣੀ ਦਾ ਖਿਲ ਰਿਹਾ ਵਾ। ਇਹ ਟਰੈਕਟਰ ਕਿੱਥੇ ਲਾਇਆ ਉਹਨੇ? ਉਹ ਦੇਖੋ ਉੱਧਰ ਉਹ ਲੱਗਿਆ ਵਾ ਦੂਆ ਮੁੰਡਾ ਸੀ ਰੱਖਿਆ ਵਾ ਸ਼ੈਂਪੂ ਸ਼ੈਂਪੂ ਮਾਰਨੇ ਨੂੰ ਆਈ ਤੇ ਤੇ ਹੋਰ ਫਿਰ ਕਿੱਦਾਂ?
ਬਲੋਗਰ ਆ ਗਏ, ਬਲੋਗਰ। ਵਧੀਆ।
ਤੇ ਇਹਦੇ ਮੁੰਡੇ ਨੇ ਪਾਲਸ਼ ਪੂਲਸ਼ ਮਾਰਤੀ, ਕਹਿੰਦੇ ਕੱਲ੍ਹ ਨੂੰ ਆਪਾਂ ਜਾਣਾ ਸ਼ੂਟ ਤੇ। ਤੇ ਮੁੰਡਿਆਂ ਨੇ ਟਰੈਕਟਰ ਚਮਕਾ ਤੇ ਤੇ ਪਾਲਸ਼ ਮਾਰੇ ਕਰਦਾ ਸਾਡਾ ਭਰਾ।
ਹੋਰ ਫਿਰ
ਗਰਮੀਆਂ ਰਾਤ ਨੂੰ ਪਾਈਆਂ ਫਿਰਦੇ ਤੇ ਮੁੰਡੇ ਸਾਡੇ ਆ ਗਏ। ਉਹ ਮੁੰਡਾ ਸਾਡਾ ਲੁੱਕ ਗਿਆ ਦੇਖ ਕੇ ਲਿਸ਼ਕਦਾ। ਕਿਆ ਹੋ ਗਿਆ? ਪਰਨਾ ਨਹੀਂ ਮੰਨਿਆ। ਚੱਲ ਆਪਾਂ ਬਿਨਾਂ ਪਰਨੇ ਦੇ ਵੀਡੀਓ ਲਵਾਂਗੇ। ਲੁੱਕ ਗਿਆ, ਭੱਜ ਲਿਆ ਸਾਨੂੰ ਦੇਖ ਕੇ। ਕਿੱਧਰ ਗਿਆ ਉਹ? ਉਹਨੇ ਹਨੇਰਾ ਹੀ ਹਨੇਰਾ ਕੀਤਾ ਵਾ।
ਭੈਣ ਤੇ ਮੈਂ ਕਮੀਜ਼ ਨਹੀਂ ਪਾਈ।
ਉਹ ਦੇਖੋ ਜੀ, ਮੁੰਡੇ ਨੇ ਕਮੀਜ਼ ਨਹੀਂ ਪਾਈ ਵੀ। ਕੋਈ ਨਾ, ਏਦਾਂ ਹੀ ਲੈ ਲਾਂਗੇ ਤੈਨੂੰ ਬਲੌਗ ਦੇ ਵਿੱਚ। ਤੇ ਮੁੰਡੇ ਨੇ ਸਾਡੇ ਨੇ ਲਿਸ਼ਕਾ ਤੇ ਉਹ ਪਾਵਰ ਬੈਂਕ ਹੈਗਾ ਤੇਰੇ ਕੋਲ ਲਿਆਈ। ਮੁੰਡੇ ਨੇ ਸਾਡੇ ਨੇ ਟਰੈਕਟਰ ਲਿਸ਼ਕਾ ਛੱਡਿਆ ਐਨ ਗੱਲਬਾਤ ਐਂਡ ਬਣਾ ਛੱਡੀ। ਕਿਆ ਕਹਿੰਦਾ ਯੋ ਤੁਸੀਂ। ਤੇ ਜੱਸੀ ਵੀ ਸਾਡੇ ਨਾਲ ਆਇਆ ਵਾ। ਉਹ ਮੁੰਡੇ ਨੇ ਸਾਡੇ ਕਮੀਜ਼ ਪਾ ਲਈ, ਪਾ ਲਈ, ਟਰੈਕਟਰ ਧੋਣ ਵਾਸਤੇ ਰੱਖਿਆ। ਲਾਈਟਾਂ ਵਾਲੀ, ਲਾਈਟਾਂ ਲੂਟਾਂ ਵਾਲੀਆਂ ਵੀ ਨਹੀਂ ਮੁੰਡੇ ਨੇ। ਐ ਵੀ ਬਾਬੇ ਚੈੱਕ ਕਰੋ, ਗੱਲਬਾਤ ਐਂਡ ਬਣਾਈ ਫੇਰ ਤੇ ਆਪਣੇ ਮੁੰਡੇ ਐ ਪਾਉਣੇ ਨੇ ਗਾਲ ਦੇਣੀ ਕਹਿੰਦੇ ਫਿਰ ਐਂ ਗੱਲਬਾਤ ਐਂਡ ਬਣਾ ਦੂੰਗੇ। ਹੈਂ ਚੈੱਕ ਕਰੋ ਬਾਬਿਓ, ਕੱਲ੍ਹ ਉਹ ਕੋਈ ਸ਼ੂਟ ਦਾ ਪ੍ਰੋਗਰਾਮ ਹੈ ਕਹਿੰਦੇ। ਮਾਰਦੇ ਸਵਾਰ ਕੇ ਪਾਲਸ਼। ਕਿਆ ਕਹੀ ਜਾਂਦਾ ਏ?
ਤੂੰ ਤਾਂ ਧੱਕੇ ਖਾਇਆ ਕਰਦੇ
ਉਹ ਅਸੀਂ ਤਾਂ ਧੱਕੇ ਏਦਾਂ ਹੀ ਖਾਂਦੇ ਬਾਬੇ ਬਸ।
ਇਹਨਾਂ ਨੂੰ ਕਿਹਾ, ਤੂੰ ਤਾਂ ਖਾਂਦਾ ਹੀ ਰਹਿੰਦਾ।
ਹੋਰ ਹੋਰ ਅਸੀਂ ਤਾਂ ਖਾਂਦੇ ਹੀ ਰਹਿੰਦੇ, ਤੈਨੂੰ ਪਤਾ ਹੀ ਆ। ਬਾਕੀ ਸਾਡਾ ਤਾਂ ਕੰਮ ਇਹੀ ਹੈ ਧੱਕੇ ਧੁੱਕੇ ਖਾਣੇ ਵਾਲਾ।
ਤੇਰਾ ਤਾਂ ਕੰਮ ਹੀ ਹੈ।
ਤੂੰ ਐਨ ਸਾਫ ਕਰ ਦੇ, ਏਦਾਂ ਥੋੜੀ ਗੱਲਬਾਤ ਬਣਨੀ। ਏਦਾਂ ਏਦਾਂ ਬਾਲਸ਼ਾਂ ਵੱਜਦੀਆਂ ਏਦਾਂ। ਦੂਜੀ ਕਮੀਜ਼ ਪਾ ਲਈ। ਉਹ ਦੇਖੋ ਇੱਧਰ ਗਰਮੀ ਆ ਮੁੰਡੇ ਨੂੰ ਹੈ ਭੋਰਾ ਵੀ ਗਰਮੀ।
ਗਰਮੀ ਕਾਹਨੂੰ, ਸਾਲਾ ਉਦਾਂ ਲਿਬੜ ਗਿਆ, ਪਾਣੀ ਦੇ ਚਾਰ ਛਿੱਟੇ ਸਿੱਟ ਲਿਆ ਆਪਣਾ, ਮੈਂ ਕੰਮ ਹੀ ਬਹੁਤ ਕੀਤਾ।
ਅੱਛਾ ਅੱਛਾ, ਇੰਨਾ ਕੰਮ ਨਾ ਕਰੇ ਕਰੋ ਬਾਬਿਓ।
ਹਾਂ ਤੈਨੂੰ
ਆ ਦੇਖੋ ਟਾਇਰਾਂ ਦਾ ਇੰਨੇ ਲਿਸ਼ਕਾ ਤੇ ਆ ਨਾਟ ਵੀ ਵੱਢ ਲਓ।
ਇਹ ਤੇਰੇ ਵਾਸਤੇ ਰੱਖਿਆ ਵਾ, ਤੇਰੇ ਵਾਸਤੇ ਰੱਖਿਆ ਵਾ।
ਦਹੀਂ ਸਲੈਂਸਰ ਤਾਂ ਲਾ ਲਿਆ ਆ ਨਾਟ ਇਹ ਥੋੜਾ ਜਿਹਾ ਛੋਟਾ ਆਇਆ ਨਾ, ਥੋੜਾ ਜਿਹਾ ਬੜਾ ਚਾਹੀਦਾ ਹੋਰ ਨਾਟ। ਆਏ ਮੇਤਰੀ ਸਾਹਿਬ ਜਾਣਾ ਕੱਲ ਸ਼ੂਟ ਨੂੰ ਹੈ, ਉੱਤੇ ਉਹਦਾ ਗਾਣਾ ਚੜਨਾ ਪਤਾ ਨਹੀਂ ਤੁਸੀਂ ਰੰਗ ਪੱਕਾ ਚੜਾ ਦੇਣਾ ਟਰੈਕਟਰਾਂ ਦਾ, ਘਸਾ ਘਸਾ ਕੇ ਕੱਪੜੇ ਸੁੱਕੇ।
ਤੈਨੂੰ ਬੜਾ ਚਾਹੀਦਾ ਨਾ, ਹੋਰ ਬੜਾ ਚਾਹੀਦਾ। ਸਾਰੇ ਧੋਤੇ ਬੜੇ
ਐਨਾ ਨਾ ਧੋਇਆ ਕਰੋ, ਬਾਅਦ ਚ ਫਿਰ ਤੁਸੀਂ ਕਹਿਣਾ ਆ ਝਰੀਟਾਂ ਪੈ ਗਈਆਂ ਸਾਡੇ ਮੈਸੀ ਤੇ, ਲਾ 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 ਹੋ ਗਈ। ਬਾਬਿਓ, ਇਹ ਕੀ ਛੱਡਿਆ ਜੀ ਤੁਹਾਨੂੰ?
ਇਹ ਤਾਂ ਤੁਹਾਡੇ ਘਰ ਹੀ
ਨਾ ਕਿਆ ਕਰੋ, ਇੰਨਾ ਨਾ ਗਾਲਿਆ ਕਰੋ, ਰੰਗ ਖੋੜ ਦੇਣਾ ਤੁਸੀਂ ਟਰੈਕਟਰਾਂ ਦਾ। ਐਂ ਤਾਂ ਤੁਸੀਂ ਜ਼ੁਕਾਮ ਹੀ ਕਰਾ ਦੇਣਾ ਵਿਚਾਰੇ ਨੂੰ ਜੀ।
ਵੀਰੇ ਆ ਜਾ ਉਹਨੂੰ ਚ ਬੁਲਾਇਆ ਕਰਦਾ।
ਇਹ ਬੰਦੇ ਸਾਨੂੰ ਲੱਗਾ ਵਾ ਦਿਖਾਣ, ਕਹਿੰਦਾ ਲਓ ਜੀ, ਤੁਸੀਂ ਬੇਇੱਜ਼ਤੀ ਕਰਦੇ ਕਹਿੰਦੇ ਸਾਡੀ।
ਹੈਗੇ ਹੈਗੇ ਆ। ਬੇਇੱਜ਼ਤੀ ਕਰਦੇ।
ਓ ਮਾਈ ਗੋਡ, ਇਹ ਡੁਪਲੀਕੇਟ ਲਿਆਂਦੇ? ਉਹ ਓਰੀਜਨਲ, ਓਰੀਜਨਲ ਬਾਬੇ, ਓਰੀਜਨਲ।
ਆ ਫੜ। ਅਰੇ ਜਨ ਰੱਖੇ ਹੈਗੇ ਜੇ ਸਾਲਾ ਡੁਪਲੀਕੇਟ ਲਾਤਾ।
ਅੱਛਾ ਅੱਛਾ, ਚਲ ਮੈਂ ਨਾ ਬੰਦੇ ਦੀ ਬੇਇੱਜ਼ਤੀ ਕਰੇਗਾ ਤੇ ਨਾਲੇ ਪਾ ਲੈਂਦੇ ਆ।
ਬਸ
ਚਲੋ ਲਿਆਂਦੇ ਮੰਗਾ ਤੇ।
ਕਿੰਨੀ ਦੱਸ ਇਹਨੂੰ ਕਿੰਨੀ ਦੂਰ ਤੇ ਇਹ? ਪਤਾ ਕਿੰਨੇ ਦੇ ਆ? ਰੇਟ ਸੁਣ ਪਹਿਲਾਂ ਰੇਟ ਬਾਕੀ। ਤਾਂ ਹੀ ਨਹੀਂ ਮੈਂ ਲਾਇਆ ਕਰਦਾ।
ਦੱਸਿਓ ਮਾਰੇ ਭਾਜੀ ਫੜ। ਆ ਗੱਲ ਬਾਤ ਆ ਬਾਬਿਓ।
ਇੰਨੀ ਚੀਜ਼ਾਂ ਦੋ ਹਜ਼ਾਰ ਦੀਆਂ ਇਹ।
ਬਸ ਆ ਫੁੱਲ ਫੁੱਲ ਪਤਾ ਨਹੀਂ ਕਾਹਨੂੰ ਰੱਖੇ ਵੇ, ਟੈਡੀ ਵੀਰੇ ਕਿਆ ਕਹਾਵੇ, ਇਹ ਕਿਆ ਕਹਾਣੀ ਆ, ਇਹ ਸਾਡਾ ਬੰਦਾ ਆ ਦੱਸ ਸਕਦਾ।
ਤੇਰੇ ਅਸਮਾਨਾਂ ਦੀ। ਚਲੋ ਚਲੋ ਓਏ ਇਹ ਹੁਣ ਬੋਲ ਨਹੀਂ ਸਕਦਾ, ਜੇ ਬੋਲ
ਚਲੋ ਕਹਿੰਦਾ
ਰਾਜ ਦਾ ਕੋਈ
ਪਿਆ ਬੋਲ ਕੇ ਦੱਸੇ ਤਾਂ ਸਹੀ।
ਐ ਬਾਬੇ, ਸਾਡਾ ਅੱਜ ਜਨਮ ਅਸੀਂ ਮਾੜਾ ਜਿਹਾ ਕੇਕ ਕੂਕ ਕੱਟਤਾ ਤੇ ਪਹਿਲਾਂ ਤਾਂ ਕੱਟਿਆ ਨਹੀਂ ਆ, ਸਾਡਾ ਭਰਾ ਹੀ ਲਵੇੜਤਾ ਇਹਨਾਂ ਦਾ ਫੈਨ ਹੈ ਤੇ ਇਹ ਅੱਧਾ ਪੱਤਿਆ ਦਾ ਇਹ ਬਸ।
ਪੱਗ ਪੁੱਗ ਪਾ ਕੇ ਲੈ ਕੱਲੇ ਕੱਲੇ ਦੇ ਹੱਥ 'ਚ ਫੜਾ ਕੱਪੜਾ। ਬਾਕੀ ਲਵਾ ਹੈ, ਬਾਕੀ ਲਵੇਟ
ਹਾਂ, ਆਪਾਂ ਰੋਲਾ ਰੂਲਾ ਦਾ ਪਾ ਨਹੀਂ ਸਕਦੇ ਹਨਾ, ਤੇ ਬਾਕੀ ਆਪਾਂ ਐਂ ਹੀ ਕਰ ਸਕਦੇ ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਲਵੇੜੇ ਲਬੂੜੇ ਨਾ ਖਾ ਖੂ ਲਓ, ਤੈਨੂੰ ਪਤਾ ਹੀ ਹੈ।
ਆ ਟੱਡੀ ਮੈਂ ਹੀ ਕਰਦਾ ਤੇ ਚੱਲ ਜਾਣੇ ਬਾਹਰ ਬਾਹਰ ਆਇਆ ਬਾਹਰ ਨੂੰ ਬੁਲਾ ਲੈ ਨਹਾਉਣ ਦੇ ਦੇ।
ਬਾਕੀ ਮੁੰਡੇ ਸਾਡੇ ਕੰਮ ਲੱਗੇ ਵੀ, ਇਹਨਾਂ ਨੂੰ ਅਸੀਂ ਸੇਵਾ ਕਰਨਾ ਹੈ। ਅਸੀਂ ਕਿਹਾ ਚੱਲ ਕੇਕ ਕੂਕ ਖਿਲਾ ਦਈਏ ਤੇ ਮਾਰਿਆ ਕਦੇ ਟੈਟੂ ਟੂਟੂ ਧੋਣ ਲਾਈਵ ਦੇ ਨੂੰ ਅਸੀਂ ਲਾਈਵ ਦਾ ਸਪੈਸ਼ਲ, ਤੈਨੂੰ ਪਤਾ ਹੈ।
ਧੋਣ ਲਾਏ ਤੇ ਅਸੀਂ ਅਸੀਂ ਲਾਏ ਤੇ ਚੱਲ ਓਏ ਕੱਪੜੇ ਫੜਾ ਜਾਂਦੇ ਹੱਥ 'ਚ ਸਾਰੇ ਦੇ।
ਉਹ ਕੱਪੜੇ ਕੁੱਪੜੇ ਦੇ ਨਾਲੇ ਯਾਰ ਇਹਨਾਂ ਨੂੰ ਤੈਨੂੰ ਪਤਾ ਹੈ, ਖਾ ਲਓ ਬਸ, ਖਾ ਖੂ ਕੰਮ ਕੁਮ ਕਰੋ, ਪੋਲਿਸ਼ ਪੋਲਿਸ਼ ਮਾਰੋ ਯਾਰ।
ਆ ਬਾਅਦ ਵਿੱਚ ਕਰਨਾ, ਬਾਅਦ ਵਿੱਚ।
ਉਹ ਇਹਨੂੰ ਇੰਨਾ ਕਾਹਨੂੰ ਦਿੱਤਾ, ਅੱਗੇ ਥੋੜਾ ਪਤਲਾ ਢਿੱਡ ਦਾ ਦੇਖ ਲਿਆ ਇਹਦਾ, ਐਡੀ ਮਸ਼ੀਨ ਨੂੰ ਐਡਾ ਗਾਲਾ ਨਹੀਂ ਚਾਹੀਦਾ।
ਇਹ ਫੜ ਓਏ, ਚੱਕ ਭਾਜੀ,
ਆ ਕੇ ਜਾ ਚੱਕ।
ਤੇ ਖਾਣਾ ਹੈ? ਤੂੰ ਪਾਗਲ ਹੋ ਗਿਆ, ਤੈਂ ਇਹ ਖਾਣਾ ਹੈ ਕਿ ਉਹ ਤੇ ਬੰਤ ਜੇ ਤੂੰ ਉਸ ਹਿਸਾਬ ਨਾਲ ਖਾਂਦਾ ਨਾ।
ਆਏ ਆਏ,
ਆਏ ਹਾਏ,
ਚੱਕ ਓਏ,
ਉਹ ਸਾਲੇ ਇਹਨੇ ਸਾਨੂੰ ਖਿਲਾਇਆ ਗਿਆ ਗਾਈ ਤਾਂ ਇਹਨੂੰ ਮੂੰਹ ਖਿਲਾਇਆ।
ਉਹ ਮੈਨੂੰ ਨਾ ਖਿਲਾਈ, ਮੈਂ ਪਹਿਲਾਂ ਹੀ ਬਹੁਤ ਰੱਜਿਆ ਹੋਇਆ। ਉਹ ਤੂੰ ਨਾ ਖਾਈ ਹੁਣ, ਤੇਰਾ ਢਿੱਡ ਦੇਖ ਲੈ ਕਿੱਧਰ ਦੀ ਲੱਗਦਾ।
ਲੈ ਆ ਜਾ ਤੂੰ ਵੀ।
ਆਏ ਹਾਏ ਹਾਏ, ਝੂਠਾ ਗਲਾਈ ਜਾਂਦਾ ਭੈਣ,
ਹਾਂ ਫਿਰ ਲੈ ਚੱਕੋ।
ਉਹ ਝੂਠਾ ਗਲਾਈ ਜਾਂਦਾ। ਚਰਨੀ ਨੂੰ ਰੱਖ ਲਈ ਮਾੜਾ ਜਿਹਾ, ਲੈ ਲੈ ਚਰਨੀ ਨੂੰ।
ਭਾਉ ਨਹੀਂ ਕਹਿੰਦਾ।
ਸੋਹਣਾ ਮੁੰਡਾ।
ਚਰਨੀ ਨੂੰ ਕੋਲੀਏ ਲੈਣ ਗਿਆ ਘਰਾਂ ਨੂੰ,
ਉਹਨਾਂ ਲੈਣ ਗਿਆ ਬਾਹਰ ਹੋਣਾ।
ਕਹਿੰਦਾ ਕੋਲੀਏ ਲੈ ਕੇ ਘਰਾਂ ਰੱਖ ਲਈਏ। ਤੁਹਾਨੂੰ ਪਤਾ ਹੀ ਬਸ ਬਾਇਆ ਛੇਤੀ ਆਇਆ, ਭੱਜ ਕੇ ਉਹ ਭੱਜ ਕੇ ਆ ਕੇ ਆਇਆ ਹੋਇਆ ਵਾ। ਦੇਖੀ ਨਿਆਣੇ ਦੇਖੋ ਕਿੱਦਾਂ ਆਏ ਕਰਦੇ। ਛੇਤੀ ਆਇਆ, ਤੈਨੂੰ ਬਲੌਗ ਚ ਲੈ ਲਾਂਗੇ। ਹੈਪੀ ਬਰਥਡੇ ਟੂ you. ਤੇਰਾ ਜਨਮ ਨਹੀਂ ਹੈ? ਉਹ ਚੱਲਦੀ ਨਹੀਂ, ਕੇਕ ਮੰਗਾਇਆ
ਲੈ
ਮੇਰਾ ਨਹੀਂ।
ਉਹ ਤੇਰਾ ਯਾਰ ਨੇ ਤੇਰੇ ਪਾਪੇ ਨੇ ਦੱਸਿਆ ਨਹੀਂ।
ਦੇ ਗਿਰ ਜਾਣਾ।
ਨੂਰੇ ਨੇ ਫੋਨ ਲਾਇਆ ਤੁਹਾਨੂੰ ਕੇਕ ਤਾਂ ਨਹੀਂ ਆਉਣਾ
ਮੇਰਾ ਗਿਫਟ ਕਿੱਥੇ ਹੈ? Happy birthday.
ਚੱਲ ਮੇਰੇ ਕੋਲ। ਤੈਨੂੰ ਆਈਪੈਡ ਭੇਜਿਆ ਤੇਰੇ ਡੈਡੀ ਨੇ ਗੇਮ ਵਾਸਤੇ, ਪਬਜੀ ਖੇਡਦਾ ਨਹੀਂ ਤੂੰ?
ਮੈਂ ਵੀ ਦਵਾਈ ਖੇਡਦਾ।
ਉਹ ਤੂੰ ਪਾਗਲ ਹੈ, ਤੂੰ ਖੇਡਦਾ ਤਾਂ ਤੇਰੇ ਡੈਡੀ ਨੇ ਭੇਜਿਆ।
ਲੈ ਚੱਕ ਜੱਸੀ ਓਏ।
ਹਟ ਜੋ, ਇਹਨੇ ਬਣਿਆ।
ਹੈਪੀ ਬਰਥਡੇ ਟੂ you. ਉਹ ਰੁਕ ਰੁਕ ਰੁਕ, ਹੋ ਗਿਆ ਦੂਜੀ। ਇੱਕ ਹੋਰ ਆ ਗਿਆ, ਇੱਕ ਹੋਰ ਆ ਗਿਆ। ਪੀਸ ਕੱਟ, ਛੋਟਾ ਕੱਟ ਲਓ ਨਾ।
ਆਹ ਬੰਨਾ ਕਿੱਥੋਂ ਆ
ਉਹ ਉਹ ਖੋ ਗਿਆ। ਉਹ ਗੱਲ ਸੁਣ, ਇਹਦਾ ਬਾਜ ਦਾ ਜਨਮ ਦਿਨ ਆ, ਬਸ ਇੰਨੀ ਕੀ ਬਹੁਤ ਆ। ਆਏ ਹਾਏ ਸੋਹਣੇ
ਆ ਗਏ ਵੇਲੇ ਆ ਗਏ।
ਤੇ ਆਪਣੇ ਨਿਆਣੇ ਵੀ ਬੁਲਾ ਲੈਣੇ ਤੇ ਆਪਣੇ ਨਿਆਣੇ ਨੂੰ ਕਹਿ ਦਾਂਗੇ, ਆਪਣੇ ਨਿਆਣੇ ਨੂੰ ਵੀ ਕਹਿ ਲੈਣਗੇ ਯਾਰ।
ਆ ਬੁਲਾਇਆ ਬਾਈ, ਆਇਆ ਵਾ ਹੁਣ ਨਿਆਣੇ ਦਾ ਜਨਮ ਦਿਨ ਮਨਾਇਆ ਕਰਦਾ ਮੈਂ।
ਉਹ ਯਾਰ ਮਨਜੀਤ,
ਚਰਨਜੀਤ ਵਾਸਤੇ ਗੋਲੀ ਦੇ ਕਿਹੜੀ ਰੱਖੀ ਮੈਂ।
ਉਹਦੇ ਬਾਬੇ ਕੋਲੀਆਂ ਲੈ ਕੇ ਆ ਗਏ ਨੇ।
ਨਹੀਂ ਨਿਕਲਣਾ ਨਿਆਣੇ ਦਾ ਨਾ, ਆਪਣੇ ਨਿਆਣੇ ਦਾ ਜਨਮ ਦਿਨ ਮਨਾਇਆ ਕਰਦਾ।
ਉਹ ਭਰਾ ਇੰਨਾ ਕੇਕ ਅਸੀਂ ਨਹੀਂ ਲੈ ਕੇ, ਉਹ ਬਾਟਾ ਲੈ ਕੇ ਆ ਗਿਆ।
ਕੇਕ ਤਾਂ ਸਾਰੇ ਵੱਟੇ ਜਿੰਨਾ ਦੇਣਾ ਮਾਤਾ ਨੂੰ ਦੇਣਾ।
ਓਹੋ ਮਾਈ ਗੋਡ। ਓਏ ਤੇ ਮੰਮੀ ਨੂੰ ਬੁਲਾ ਜੇ ਤਾਂ ਸ਼ਰਮ ਚਾਹੀਦੀ ਹੈ, ਪਤੰਦਰ ਆਪਣੀ ਘਰ ਵਾਲੀ ਨੂੰ ਲੈ ਗਿਆ ਇਹ, ਨਿਆਣਾ ਹੀ ਰਹਿ ਗਿਆ।
ਮੈਂ ਤਾਂ ਖਾਣਾ ਨਹੀਂ। ਹਾਂ, ਆ ਕਿਹਨੇ ਸਿੱਟਿਆ ਥੱਲੇ?
ਹੈਂ ਤੁਹਾਡੇ ਬਾਲ ਬਸ ਆਪਣੀ ਮੰਮੀ ਭੁੱਲ ਗਿਆ ਹੁਣ ਅੱਜ ਅੱਜ ਦੇ ਇਹੋ ਜਿਹੇ ਟਾਈਮ।
ਤੈਨੂੰ ਨਹੀਂ ਦੇਣ ਲੱਗਾ।
ਹਾਂ, ਮੈਂ ਨਹੀਂ ਖਾਣਾ ਖੂਣਾ, ਤੁਸੀਂ ਕੱਪੜਾ ਕੱਪੜਾ ਮਾਰੋ ਡਾਕਟਰਾਂ ਛੇਤੀ ਅਰੇ। ਉਹ ਬਾਂਟੀ ਡੋਨ ਮਿਲ ਗਿਆ, ਬਸ ਕਰੋ ਬਾਪੂ। ਲੋਕ ਵੀਰੇ ਜੀ ਇਹ ਜੁੱਤੀਆਂ ਨੂੰ ਮਾਰਦੇ, ਤੁਸੀਂ ਟਾਇਰਾਂ ਨੂੰ ਮਾਰੀ ਜਾਂਦੇ, ਤੁਹਾਡੇ ਦਿਮਾਗ ਦਮੂਗ ਸੈੱਟ ਆ। ਅੱਛਾ, ਟਾਇਰਾਂ ਕੋਈ ਖੁਸ਼ਬੂਰਤੀ ਕਿਆ ਕਹਿੰਦੇ ਹੁੰਦੇ ਪੰਜਾਬੀ ਦੇ ਜਿੱਤ। ਹਾਂ, ਓਏ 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 ਓਏ, ਇਹ ਬਾਈ ਦਾ ਰਾਜ ਇਹੀ ਹੈ ਟਾਇਰਾਂ ਦਾ ਚਮਕਾਉਣ ਦਾ। ਅਸੀਂ ਤਾਂ ਸਾਨੂੰ ਲੱਗਿਆ ਵੀ ਜੁੱਤੀ ਜੁੱਤੀਆਂ ਮਾਰਨੇ ਵਾਸਤੇ ਆ, ਮੈਨੂੰ ਕੀ ਪਤਾ ਦੂਆ ਬੂਟਾਂ ਵਾਲਾ ਹੀ ਮਾਰਿਆ ਕਰਦਾ ਬਾਬੇ ਉਹ।
ਛੋਟੇ ਲੱਗਿਆ ਮਾਰਨ ਤੂੰ ਆ। ਇਹਨੇ ਕਾਲੇ ਤੇ ਕਾਲੇ ਬੰਦੇ ਨਾ ਟਾਇਰ।
ਲੋ ਜੀ, ਤਰਖਾਣ ਭਾਜੀ ਵੀ ਸਾਡੇ ਆ ਗਏ ਨੇ, ਸਲਾਹ ਦੇ ਰਹੇ ਨੇ।
ਆਪਣੇ ਵਾਲੇ ਨੂੰ ਮਾਰ ਲੈ ਬੰਦਿਆਂ ਵਾਂਗੂ।
ਉਹ ਇਹ ਲੜੀ ਜਾਂਦੇ ਦੋਨੇ ਹੀ ਇੱਕ ਦੂਜੇ ਨਾਲ।
ਆ ਸਵੇਰ ਦਾ ਹੁਣ ਆਇਆ ਇਹ।
ਕੌਣ? ਤੂੰ ਤਾਂ ਵਿਹਲਾ ਹੈ ਨਾ ਵੀ ਅਸੀਂ ਤਾਂ ਕੰਮ ਕਰਨਾ ਹੁੰਦਾ। ਹੂੰ ਲੋ ਜੀ, ਹੁਣ ਕਰੈਚਰ ਪਵਾਈਏ ਤੇਰੇ ਕਰਕੇ ਤੇ ਆਪਾਂ ਕਿਹੜਾ ਇੱਕ ਹੈ।
ਕੰਮ ਨੂੰ ਬੜਾ ਚੱਲਦੇ ਤੇ ਕ੍ਰੈਸ਼ਰ। ਪ੍ਰੈਸ਼ਰ ਭੈਣ ਹੁਣ ਉੱਧਰ ਹੀ ਜਾਂਦੇ, ਪਾਣੀ ਨਹੀਂ ਆ ਗਿਆ ਵਾ।
ਹਾਂ, ਇਹਨੂੰ ਕਿਆ ਪਤਾ ਕਰੈਚਰ ਬੰਦ ਹੈ। ਇਹਨੂੰ ਐ ਨਹੀਂ ਪਤਾ ਜਿਹੜੇ ਕੰਮਾਂ ਵੱਲੋਂ ਸਰਕਾਰੀ ਬੈਨ ਹੈ, ਉਹੀ ਜੱਟ ਕੰਮਾਂ ਦਾ ਫੈਨ ਹੈ। ਚਰਨਜੀਤ ਕਿਆ ਕਹਿੰਦਾ?
ਕੰਮ ਕਰਦਾ ਫਿਰ ਮੈਂ, ਵਿਹਲਾ ਨਹੀਂ ਵਿਹਲਾ ਨਹੀਂ ਆ ਮੈਂ।
ਹਾਂ, ਉਹ ਦੇਖ, ਭਾਵੇਂ ਬੂਟ ਬਾਲ ਜਾਂ ਕਰੀਏ ਰੋਟੀ ਹੱਕ ਦੀ ਖਾਈਏ ਜੀ।
ਤੈਂ ਵੀ ਜਾ ਕੇ ਘਰਾਂ ਹੁਣ ਹੀ ਮਾਰਨੀ ਆਪਣੇ ਟਾਇਰਾਂ ਨੂੰ ਦੇਖੀ।
ਨਹੀਂ ਯਾਰ, ਅਸੀਂ ਨਹੀਂ ਮਾਰਦੇ ਬਾਬਾ ਜੀ, ਅਸੀਂ ਪ੍ਰੈਸ਼ਰ ਰੱਖਿਆ ਹੀ ਧੋਣ ਨੂੰ, ਮਸ਼ੀਨ ਰੱਖੀ ਆ ਆਪਾਂ, ਮਸ਼ੀਨ ਦੂਜੀ ਨਹੀਂ ਹੁੰਦੀ ਐਦਾਂ ਐਦਾਂ ਮੋਟਰ ਵਾਲੀ।
ਅਸੀਂ ਵੀ ਰੱਖਿਆ ਵਾ ਉਹ, ਅਸੀਂ ਵੀ ਉਹੀ ਰੱਖੀ ਆ ਵੀਰੇ।
ਓਹੋ, ਫਿਰ ਗਾਲਦੀ ਨਹੀਂ ਆਉਂਦੀ ਤੁਹਾਡੀ, ਤੁਹਾਡੇ ਤੇ ਪ੍ਰੈਸ਼ਰ ਨਹੀਂ ਹੋਣਾ, ਪ੍ਰੈਸ਼ਰ ਲੀਕ ਹੁੰਦਾ ਹੋਣਾ। ਨਹੀਂ ਦਲਜੀਤ ਨੂੰ ਭੇਜ ਦਿਓ, ਉਹਦਾ ਪ੍ਰੈਸ਼ਰ ਹੀ ਬਹੁਤ ਆ ਸਾਡੇ ਦਾ। ਦੱਸ ਬੰਟੀ, ਜਿਹੜੇ ਹਿਸਾਬ ਕਿਤਾਬ ਨਾਲ ਤੂੰ ਕੁਰਸੀ ਪਰ ਬਹਿ ਗਿਆ ਨਾ, ਮੈਂ ਲੱਗਦਾ ਇਸ ਹਿਸਾਬ ਨਾਲ ਚੱਕ ਕੇ ਹੀ ਨੀਣਾ ਪੈਣਾ। ਓਹੋ, ਉਧਰ ਮੰਮੀ ਕੁਛ ਕਿਹਾ ਕਰਦੀ, ਪਤਾ ਨਹੀਂ ਕਿਆ ਹੋ ਗਿਆ।
ਕੀ ਹੋਇਆ? ਮਨੀ ਦਾ ਨਹੀਂ।
ਕਿਆ ਕਹਿੰਦੇ ਮੁੰਡੇ ਨੇ ਟਾਇਰੇ ਗਾਲ ਤੇ, ਕਿਆ ਕਹਿੰਦਾ ਬਾਜ ਓਏ, ਇਹ ਕੌਣ ਹੈ?
ਮਿਸਤਰੀ ਲੈ ਰੰਗ ਕਰਨੇ ਵਾਲਾ।
ਕਿਆ ਆਖੇ ਜਾਣੀ ਗਈ ਦੀ ਕਿਆ ਦੱਸ ਦੇ, ਦੱਸ ਬੋਲ ਛੇਤੀ।
ਮੈਨੂੰ ਪਤਾ ਹੀ ਨਹੀਂ ਹੈ।
ਓ ਯਾਰ ਮੈਨੂੰ ਪਤਾ ਹੀ ਨਹੀਂ।
ਇਹਨੂੰ ਪਤਾ ਹੀ ਨਹੀਂ ਹੈਗਾ।
ਇਹਨਾਂ ਦੀ ਦੋਨਾਂ ਦੀ ਸ਼ਰਤ ਲੱਗੀ ਵੀ ਕਹਿੰਦਾ ਅਸੀਂ ਟਾਇਰ ਦੇਖਣਾ ਕੌਣ ਵਧੀਆ ਗਾਲਦਾ। ਇਹ ਇਹਦੇ ਨਾਲ ਲੱਗਿਆ ਉਹ ਜੁੱਤੀਆਂ ਪਾਲਸ਼ ਕਰਨ ਵਾਲੇ ਨਾਲ ਲੱਗਿਆ ਵਾ। ਬਸ ਇਹ ਗੁੱਲੀ ਘਾਟ ਹੈ, ਉਹ ਦੂਆ ਹੀ ਆ ਆਪਣਾ ਭਾਈ ਜ਼ਿਮੀਂਦਾਰ ਬੰਦਾ। ਉਹ ਇਹ ਨਾ ਦੇਖੋ ਜੀ, ਇਹ ਤਾਂ ਚਮਕਾ ਛੱਡੇ ਹੀ
ਮੈਂ ਪਾਲ ਤੇ ਬਾਹਰ ਤੇ ਆਈ ਵੀ
ਬਾਹਰੋਂ ਬਾ ਪਾਲਿਸ਼ ਆਈ ਹੈ
ਇਟਲੀ ਤੇ
ਇਟਲੀ ਤੇ। ਏਸ਼ੀਆ, ਉਹ ਇਟਲੀ ਵਾਲੇ ਮਟੇ ਤਾਂ
ਹੈ।
ਆਹ ਦੇਖੋ ਜੀ ਟਰੈਕਟਰ ਦਾ ਕਿਆ ਹਾਲ ਕੀਤਾ ਵਾ, ਕਰਾਇਆ ਪਾਵਰ ਸਟੀਅਰਿੰਗ, ਮੂੰਹ ਜ਼ਿਆਦਾ ਚੱਕ ਹੋ ਗਿਆ, ਥੋੜਾ ਜਿਹਾ ਮਧਰਾ ਲੱਗਦਾ। ਕੋਈ ਨਾ ਵੱਡੇ ਟਾਇਰ ਪਾ ਦਾਂਗੇ। ਉਹ ਗੁੱਸਾ ਆਇਆ ਕਰਦਾ ਬੰਦੇ ਨੂੰ ਸਾਡੇ ਨੂੰ। ਕੀ ਹੋਇਆ ਵੀਰ? ਓਹੋ ਹੋ, ਹੁਣ ਕੱਪੜੇ ਦੀ ਵਾਰੀ ਆ। ਜੋਤੂ ਵੀਰ ਆਪਣਾ। ਆਏ ਹਾਏ ਸੋਹਣਿਓ, ਕਿੱਦਾਂ ਫੇ ਪਬਜੀ ਵਾਲਿਓ ਧੂੜ ਕਰਾਈ ਛੱਡੀ। ਕਿਆ ਕਹਿੰਦਾ?
ਵੈਲਡਿੰਗ ਕਰਾਉਣ ਲੱਗੇ ਤੇ
ਹਾਂ,
ਲੋਕ ਕਿੱਧਰ ਦੇ ਬਣਾਉਣ ਲੱਗੇ।
ਵੈਲਡਿੰਗ ਵਾਲੀ ਉਹ ਮਿਗ ਵੈਲਡਿੰਗ ਆਦਾ, ਇਹਦੇ ਗੰਨ ਹੀ ਨਹੀਂ ਚੱਲਦੀ। ਕਹਿੰਦਾ ਨਹੀਂ ਇਹ ਤਾਰ ਉਹ ਖਰਾਬ ਹੈ, ਮਗਰਾੜ ਖਰਾਬ ਹੈ। ਕਹਿੰਦਾ ਬਾਪੂ ਕਰਨ ਲੱਗਾ ਚੱਲ ਪਈ। ਨਹੀਂ ਉਨੀ ਏਰੀ ਤਾਰ ਖਰਾਬ ਦੀ, ਜਿੰਨੀ ਏਰੀ ਮੈਂ ਚਲਾਇਆ।
ਇਹ ਜੇ ਹਾਲ ਹੈ ਆਹ ਇੰਜੀਨੀਅਰ ਸਾਡਾ। ਇਹਨੇ ਦੇਖੋ ਜੀ ਵੈਲਡਿੰਗ ਕੀਤੀ, ਧੂੜ ਕਰਾ ਛੱਡੀ। ਤੇ ਵੈਲਡਿੰਗ ਉਹਦਾ ਪਤਾ ਨਹੀਂ ਹੁਣ ਟੁੱਚ ਦੇਖੀ ਜਾਂ ਦੂਈ ਵੈਲਡਿੰਗ ਨਹੀਂ ਹੁੰਦੀ ਕੀਤੀ ਵੀ
ਸੂਈਆਂ ਹੀ ਛੱਡਤੀਆਂ ਵਾ,
ਸੂਈਆਂ।
ਮੈਂ ਤਾਂ ਦੇਖੀਆਂ ਵੀ ਨਹੀਂ ਮੁੜ ਕੇ।
ਉਹ ਦੇਖੋ ਤਾਂ ਟੁੱਚ ਦੂਏ ਹੀ ਲਾਏ ਵੀ ਦੇਸੀ ਹੋਈ।
ਉਹ ਵੀ ਦਿਖਾ ਦੇ ਜਿਹੜਾ ਇੱਕ ਲੱਗਾ ਹੋਵੇ।
ਓਹ ਮਾਈ ਗੋਡ, ਉਹ ਇਹਨਾਂ ਨੂੰ ਧੋਣਾ ਦੇ।
ਉਹ ਚੱਲ ਅੱਜ ਨਾ ਇਹੀ ਗਾਲਾਂ ਮਾਰਦਾ ਮੇਰੀ ਟੇਪ ਪੱਟ ਹੋਣੀ ਕਹਿੰਦਾ। ਟੇਪ ਪਹਿਲਾਂ ਪਤਾ ਵੱਜਦੀ ਉਹ
ਅੱਛਾ, ਕੀ ਕਹਿੰਦੇ ਭਾਜੀ ਤੁਹਾਡੇ ਬਿਆਨ ਦਿਓ।
ਯਾਰ ਹੁਣ ਮਗਰਾੜ ਗਰਮ ਹੋਣਾ, ਟੇਪ ਦਾ ਪੱਟੇ ਹੋਣੀ।
ਅੱਛਾ ਜੀ, ਸਾਨੂੰ ਤਾਂ ਹੁਣ ਪਤਾ ਲੱਗਿਆ ਵੀ ਜੇ ਚੀਜ਼ ਗਰਮ ਹੋ ਜਾਏ ਟੇਪ ਬਾਅਦ ਚ ਵੱਟ ਹੁੰਦੀ।
ਇਹਨੂੰ ਕਿਆ ਪਤਾ
ਇਹਨੂੰ ਕਿਹਾ ਤਾਂ ਮੈਂ ਟੇਪ ਚ
ਅੰਦਰਲੀ ਸਾਈਡ ਮਾਰਤਾ ਮਾਰ ਦਿੰਦੇ ਐ, ਰੁਕ ਜਾ।
ਬਾ ਇਹਨਾਂ ਨੇ ਹੁਣ ਲੜ ਪਣਾ, ਉਹਨਾਂ ਨੇ ਵਿੱਚ ਡਰਾਣੇ ਪੈਣੇ ਦੋਨੇ ਸਾਨੂੰ। ਅੰਦਰ ਤੇ ਮਾਰਤਾ ਮਾਰਤਾ। ਆਹ ਦਿਮਾਗ ਦੇਖੋ ਭਾਜੀ। ਉਹ ਸਪਰੇ ਕੀ ਗੱਲਬਾਤ ਕੀਤੀ?
ਰੰਗ ਇਦਾਂ ਦਾ ਏ
ਉਹ ਰੰਗ ਹੀ ਇਦਾਂ ਦਾ ਏ
ਕਰਾਇਆ ਵਾ ਵੀਰੇ ਸਪੈਸ਼ਲ।
ਬਾਬੇ। ਅਸੀਂ ਇਹਨਾਂ ਨੂੰ ਵੀ ਤੁਹਾਨੂੰ ਦੱਸ ਦਿੰਦੇ, ਬਾਕੀ ਹਾਸੀ ਮਜ਼ਾਕ ਰਹਿ ਗਏ ਇੱਕ ਪਾਸੇ। ਤੇ ਆਪਾਂ ਇਹ ਸਮਰਾਜ ਵੀ ਟਰਬੋ ਕਰਾਇਆ ਜੀ। ਖੋਲੀ ਕਰ ਲਈ ਹਟ ਥੋੜਾ ਜਿਹਾ। ਲੈ ਵੀ ਬਾਬਿਓ, ਇਹ ਆਪਾਂ ਟਰਬੋ ਵੀ ਕਰਾਇਆ ਵਾ ਤੇ ਚੈੱਕ ਕਰੋ ਵੀ ਕਿਆ ਰਿਜ਼ਲਟ ਹੈ। ਪਾਵਰ ਸਟੀਅਰਿੰਗ ਕਰਾਇਆ ਤਾਂ ਆਪਾਂ ਸਮਰਾਜ ਇਹ, ਤੇ ਬਾਕੀ ਸਿਸਟਮ ਸਿਸਟਮ ਤੇ ਇਹ ਕਹਿੰਦਾ ਨਾਟ ਨਾ ਦਿਖਾਈ।
ਨਾਟਕ ਦਿਖਾਈ ਉਰੇ।
ਆਹ ਦੇਖੋ
ਆਪਾਂ ਨਹੀਂ ਹੱਥ
ਟਰਬੋ ਕਰਾਇਆ ਵਾ, ਸਾਰਾ ਕੁਝ ਓਕੇ ਰਿਪੋਰਟ ਹੈ। ਤੇ ਮੂਰੇ ਏਅਰ ਕਲੀਨਰ ਹੈ ਤੇ ਟਰਬੋ ਅਸੀਂ ਛੋਟੂ ਜਿਹਾ ਲਾਇਆ ਵਾ, ਸਿਟੀ ਵਧੀਆ ਮਾਰ ਲੈਂਦਾ ਤਾਂ ਮਣੀ ਮੋਟੀ ਹਾਥੀ ਮਜ਼ਾਕ ਜਾਊਗੀ।
ਇਹ ਕਰਨੀ ਸੈੱਟ
ਤੇ ਸਿਸਟਮ ਤੇ ਪਾਵਰ ਸਟੀਅਰਿੰਗ ਇਹੀ ਕਰਾਇਆ ਤਾ ਜਿਹਦੇ ਪਹਿਲਾਂ ਬਲੋਕ ਪਾਇਆ ਤਾ। ਤੇ ਬੰਪਰ ਬੰਪਰ ਤੇ
ਲੋਕ ਕਿੱਧਰ ਕਰਦੇ ਬਣਾਉਣ ਲੱਗੇ।
ਹਾਏ ਸੱਚੀ ਆ।
ਇਹ ਵੈਕਸ ਨਹੀਂ ਵੱਜਣੀ,
ਤੇ ਸਪਲਾਈ ਇੱਧਰ ਨੂੰ ਸਿੱਟੀ ਵੀ, ਉਹ ਸਲੈਂਸਰ ਨਾਲੇ ਲੱਗ ਗਈ ਹੈ ਸਪਲਾਈ।
ਉਹ ਇਹ ਨਹੀਂ ਖਰਾਬ ਹੁੰਦੀ ਯਾਰ, ਬੁਲਟ ਪ੍ਰੂਫ ਆ।
ਅੱਛਾ, ਬੁਲਟ ਪ੍ਰੂਫ ਵੀ ਬਣਾਤੀ। ਆ ਸਾਡੇ ਇੰਜੀਨੀਅਰ ਸਾਹਿਬ। ਜੈ ਬੇਬੀ ਗੋ, ਜੈ ਬੇਬੀ ਗੋ। ਆਪਾਂ ਉਰੇ ਹੀ ਸ਼ੂਟ ਖਤਮ ਕਰਦੇ ਆ।